ਸਵਾਗਤ ਹੈ ਜੀ hoshiarpur news ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ ਚੇਤਨ ਕੌਸ਼ਪ। ਤਾਂ ਭਾਰਤ ਦਾ ਨੰਬਰ ਇੱਕ ਇਲੈਕਟ੍ਰਿਕ scooter Ather ਕੰਪਨੀ ਵੱਲੋਂ ਆਪਣਾ showroom ਹੈ ਜਿਹੜਾ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਵੀ ਖੋਲ੍ਹ ਦਿੱਤਾ ਗਿਆ ਹੈ। ਹੁਸ਼ਿਆਰਪੁਰ ਦੇ ਪਿੱਪਲਾਂ ਵਾਲਾ ਨਜ਼ਦੀਕ ਇਹ showroom ਹੈ ਜਿਹੜਾ ਐਥਰ ਕੰਪਨੀ ਵੱਲੋਂ ਖੋਲ੍ਹਿਆ ਗਿਆ ਹੈ ਤੇ showroom ਦੇ ਜਿਹੜੇ ਮੈਨੇਜਰ ਨੇ ਸਾਡੇ ਨਾਲ ਵਿਸ਼ਾਲ ਸਿੰਘ ਗੱਲਬਾਤ ਕਰਨ ਦੇ ਲਈ ਮੌਜੂਦ ਨੇ। ਗੱਲਬਾਤ ਕਰਦੇ ਹਾਂ ਕਿ ਜਿਹੜਾ ਇਸ ਇਲੈਕਟ੍ਰਿਕ scooter ਹੈ, ਕੀ ਕੀ ਇਹਦੀ ਖਾਸੀਅਤ ਹੈ, ਕਿੰਨੇ ਤਰ੍ਹਾਂ ਦੇ ਇਹਦੇ ਵਿੱਚ ਰੰਗ ਆਉਂਦੇ ਨੇ ਜਾਂ ਹੋਰ ਕੀ ਕੀ ਇਹਦੀਆਂ ਵਿਸ਼ੇਸ਼ਤਾਵਾਂ ਨੇ। ਵਿਸ਼ਾਲ ਜੀ, ਐਥਰ ਕੰਪਨੀ ਦਾ showroom ਹੈ ਜਿਹੜਾ ਹੁਸ਼ਿਆਰਪੁਰ ਦੇ ਵਿੱਚ ਹੁਣ ਓਪਨ ਹੋ ਚੁੱਕਿਆ ਹੈ।
ਹਾਂਜੀ।
ਸੋ ਆਪਾਂ ਇਲੈਕਟ੍ਰਿਕ scooter ਦੀ ਗੱਲ ਕਰ ਲਈਏ ਤਾਂ ਤੁਹਾਡੇ ਵੱਲੋਂ ਦੱਸ ਤੁਹਾਡੇ ਦੱਸਣ ਮੁਤਾਬਕ ਕਿ ਭਾਰਤ ਦਾ ਨੰਬਰ ਇੱਕ ਇਲੈਕਟ੍ਰਿਕ scooter ਹੈ, ਕੀ ਕੀ ਵਿਸ਼ੇਸ਼ਤਾਵਾਂ ਨੇ ਜੀ scooter ਦੀਆਂ?
ਪਹਿਲਾਂ ਤਾਂ ਜੀ ਇਹਦੇ ਵਿੱਚ ਤੁਹਾਨੂੰ ਅੱਠ ਤੋਂ ਦਸ ਕਲਰ ਮਿਲ ਜਾਂਦੇ ਦੇਖਣ ਨੂੰ। ਫਿਰ ਚਾਰ ਮੋਡ ਪੰਜ ਮਾਡਲ ਆਉਂਦੇ ਆ ਇਹਦੇ ਵਿੱਚ ਟੋਟਲ। ਪੰਜਾਂ ਮਾਡਲਾਂ ਦੇ ਅਲੱਗ-ਅਲੱਗ featurers ਨੇ, ਹੈ ਨਾ। ਸਟਾਰਟਿੰਗ ਤੋਂ ਆਪਾਂ ਦੇਖਣ ਜਾਵਾਂਗੇ, ਜੇ ਇਹ scooter, ਇਹਦੀ ਤਿੰਨ ਪੁਆਇੰਟ ਤਿੰਨ ਪੁਆਇੰਟ ਸੱਤ ਕਿਲੋਵਾਟ ਦੀ battery ਇਹਦੀ, ਇਹ ਤੁਹਾਨੂੰ ਇੱਕ ਸੌ ਤੇਈ ਤੋਂ ਇੱਕ ਸੌ ਉਣਾਹਠ ਕਿਲੋਮੀਟਰ ਕਵਰ ਕਰਦੀ ਹੈ।
ਤੇ ਉਸ ਤੋਂ ਇਲਾਵਾ ਇਹ ਮਾਡਲ ਕਿੰਨੇ ਤਰ੍ਹਾਂ ਦੇ ਟੋਟਲ ਆਉਂਦੇ ਨੇ ਜੀ ਇਹਦੇ ਵਿੱਚ?
ਟੋਟਲ ਇਹਦੇ ਵਿੱਚ ਜੀ ਪੰਜ ਪੰਜ ਤਰ੍ਹਾਂ ਦੇ ਮਾਡਲ ਆਉਂਦੇ ਆ। ਉਹਦੇ ਵਿੱਚ ਅਲੱਗ-ਅਲੱਗ ਟਾਈਪ ਆਫ ਬੈਟਰੀਜ਼ ਆਉਂਦੀਆਂ, ਜਿੱਦਾਂ ਦੋ ਪੁਆਇੰਟ ਸੱਤ ਹੋ ਗਿਆ ਜੀ, ਤਿੰਨ ਪੁਆਇੰਟ ਸੱਤ ਹੋ ਗਈ ਹੈ ਨਾ।
ਤੇ ਹੋਰ ਕੀ ਕੀ ਉਹਦੇ ਡਿਫਰੈਂਸ ਨੇ ਜੀ ਜਿਹੜੇ ਮਾਡਲਸ ਨੇ
ਇਹਦੇ ਵਿੱਚ ਤੁਹਾਨੂੰ ਆਹ ਦੇਖ ਲਓ, ਇੱਧਰ ਤੁਹਾਨੂੰ ਦਿਖਾ ਦਿੰਦਾ ਜੀ। ਜਿੱਦਾਂ ਇਹਦੇ ਵਿੱਚ ਇਹ ਪੂਰੀ ਸਾਡੀ ਇਹ ਡੈਮੋ ਆ ਜੀ। ਇਹਦੇ ਵਿੱਚ ਤੁਹਾਨੂੰ Google Map ਦੇਖਣ ਨੂੰ ਮਿਲੇਗਾ। ਤੁਹਾਨੂੰ ਇਹਦੇ ਵਿੱਚ ਚਾਰ ਰਾਈਡਿੰਗ ਮੋਡ ਮਿਲਦੇ ਆ, ਇਕੋ ਸਮਾਰਟ ਹੋ ਗਿਆ ਜੀ, ਰਾਈਡ ਹੋ ਗਿਆ, ਸਪੋਰਟਸ ਹੋ ਗਿਆ, ਰੈਪ ਹੋ ਗਿਆ ਜੀ।
ਜੀ? ਤਾਂ ਕਿਆ ਫਰਕ ਹੈ ਜੀ, ਜਿਵੇਂ ਜਿਵੇਂ ਹੁਣ ਰੈਪ ਮਾਡਲ ਹੈ ਜੀ, ਰੈਪ ਦੇ ਵਿੱਚ ਕੀ ਕੀ ਇਹਦੇ ਵਿੱਚ ਫੈਸਿਲਿਟੀ ਮਿਲੇਗੀ ਜੀ ਫਿਰ?
ਰੈਪ ਦੇ ਵਿੱਚ ਇਹ ਸਪੋਰਟਸ ਵਰਜ਼ਨ ਆ ਜਾਂਦਾ, ਮਤਲਬ ਇੱਕ ਤਰ੍ਹਾਂ ਦਾ ਇਹ ਹਾਈ ਸਪੀਡ ਦੇ ਵਿੱਚ ਜਾਏਗੀ।
ਓਕੇ
ਟੋਟਲ ਇਹਦੀ ਟੌਪ ਸਪੀਡ ਹੈਗੀ ਨੱਬੇ ਕਿਲੋਮੀਟਰ ਪਰ ਆਰ।
ਜੀ, ਓਕੇ।
ਜੇ ਤੁਸੀਂ ਇਹਦੇ ਵਿੱਚ ਤੁਸੀਂ ਸਪੋਰਟਸ ਦੇ ਵਿੱਚ ਆ ਜਾਂਦੇ ਆ,
ਇਸ ਤੋਂ ਬਾਅਦ ਆਪਾਂ ਹਾਂਜੀ ਸਪੋਰਟ ਵਿੱਚ ਆ ਜਾਈਏ ਤਾਂ ਸਪੋਰਟਸ ਵਿੱਚ ਕੀ ਆ ਜੀ?
ਸਪੋਰਟਸ ਦੇ ਵਿੱਚ ਇਹ ਤੁਹਾਡੀ ਅੱਸੀ ਕਿਲੋਮੀਟਰ ਪਰ ਆਰ ਦੀ ਸਪੀਡ ਰਹਿ ਜਾਂਦੀ ਹੈ ਜੀ, ਹਨਾ।
ਓਕੇ ਜੀ।
ਤੇ ਰਾਈਡ ਦੇ ਵਿੱਚ ਚੱਲ ਜਾਂਦੇ ਆ, ਇਹ ਤੁਹਾਡੀ ਸੱਤਰ ਕਿਲੋਮੀਟਰ ਪਰ ਆਰ ਦੀ ਰਹਿ ਜਾਂਦੀ ਹੈ।
ਉਸ ਤੋਂ ਇਲਾਵਾ ਆਪਾਂ ਰਾਈਡ ਤੇ ਆ ਜਾਈਏ
ਜੇ ਇਕੋ ਸਮਾਰਟ ਚੱਲ ਜਾਂਦੇ ਆ, ਇਹ ਤੁਹਾਡੀ ਸੱਠ ਕਿਲੋਮੀਟਰ ਪਰ ਆਰ ਦੀ ਸਪੀਡ ਜਾਂਦੇ।
ਤੇ ਈਕੋ ਸਮਾਰਟ।
ਇਕੋ ਸਮਾਰਟ ਦੇ ਵਿੱਚ ਤੁਹਾਡੀ ਇਹ ਲਗਭਗ ਇੱਕ ਸੌ ਪੱਚੀ ਤੀਹ ਕਿਲੋਮੀਟਰ ਚੱਲਦੀ ਚੱਲਦੀ ਹੈ ਜੀ ਇਹ।
ਅੱਛਾ, ਕੰਪਨੀ ਕਿੰਨੀ ਐਵਰੇਜ ਦਿੰਦੀ ਹੈ ਜੀ? ਇੱਕ ਵਾਰ ਫੁੱਲ ਚਾਰਜ ਹੋਣ ਤੋਂ ਬਾਅਦ ਕਿੰਨੇ ਕਿਲੋਮੀਟਰ ਚੱਲਦੀ ਹੈ ਜੀ?
ਕੰਪ ਕੰਪਨੀ ਇਹਦੀ ਕਲੇਮ ਕਰਦੀ ਹੈ ਜੀ, ਇਹ ਇੱਕ ਸੌ ਸਤਵੰਜਾ ਕਿਲੋਮੀਟਰ ਕਲੇਮ ਕਰਦੀ ਹੈ ਕੰਪਨੀ ਇਹਦੀ।
ਓਕੇ, ਤਾਂ ਕੋਈ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ, ਕਿਉਂਕਿ ਕਈ ਵਾਰ ਜਿਹੜੀਆਂ ਹੋਰ ਵੀ ਬਹੁਤ ਸਾਰੀਆਂ ਕੰਪਨੀਆਂ ਤੇ ਜਿਹੜੇ ਉਹ ਇਲੈਕਟ੍ਰਿਕ scooter ਨੇ ਜਾਂ ਸਕੂਟਰੀਆਂ ਨੇ, ਤਾਂ ਉਹਨਾਂ ਦੇ ਵਿੱਚ ਕਈ ਵਾਰ ਜਿਹੜਾ ਫਾਇਰ ਸਿਸਟਮ ਆ ਜਾਂਦਾ ਕਿ ਉਹ ਦਿੱਕਤ ਆਉਂਦੀ ਹੈ ਕਿ ਚੱਲਦੀ ਸਕੂਟਰੀ ਨੂੰ ਅੱਗ ਲੱਗ ਜਾਂਦੀ ਹੈ ਜੀ।
ਹਾਂਜੀ ਹਾਂਜੀ। ਨਹੀਂ, ਇਹ ਇਹਦੀ ਇੱਕ ਤਾਂ ਚੈਸੀ ਐਲੂਮੀਨੀਅਮ ਦੀ ਹੈ, ਨਾ ਕਦੀ ਕਰੰਟ ਆਏਗਾ, ਨਾ ਕਦੀ ਅਰਥਿੰਗ ਦਾ ਕੋਈ ਪ੍ਰੋਬਲਮ ਆਏਗੀ।
ਇਹਦੇ ਵਿੱਚ ਸੇਫਟੀ ਪ੍ਰੀਕਾਸ਼ਨਸ ਦੀ ਆਪਾਂ ਗੱਲ ਕਰ ਲਈਏ ਜੀ,
ਜਿਹੜੀ ਇਹਦੀ battery ਉਹ ਵੀ ਐਲੂਮੀਨੀਅਮ ਕੇਸਿੰਗ ਦੀ ਆ। ਤੇ ਰਹੀ ਗੱਲ ਸਰਵਿਸ ਦੀ, ਸਾਡੀ ਨਾਲ ਹੀ ਵਰਕਸ਼ਾਪ ਆ, ਤੁਹਾਨੂੰ ਵਰਕਸ਼ਾਪ ਦੇ ਵਿੱਚ ਪ੍ਰੋਪਰ ਸਰਵਿਸ ਵੀ ਮਿਲੇਗੀ, ਸਾਰਾ ਕੁਝ ਮਿਲੇਗਾ।
ਤੇ ਸਰਵਿਸ ਕਿੰਨੇ ਚਿਰ ਬਾਅਦ ਕਰਾਉਣੀ ਪੈਂਦੀ ਹੈ ਜੀ?
ਪਹਿਲੀ ਸਰਵਿਸ ਇਹਦੀ ਹੁੰਦੀ ਪੰਜ ਹਜ਼ਾਰ ਕਿਲੋਮੀਟਰ ਤੇ ਸਾਢੇ ਛੇ ਸੌ ਰੁਪਏ ਦੇ ਵਿੱਚ
ਮਤਲਬ ਕਿ ਪੰਜ ਹਜ਼ਾਰ ਕਿਲੋਮੀਟਰ ਪਹਿਲਾਂ ਚੱਲੂਗੀ ਤਾਂ ਫਿਰ ਉਹ ਹੋਏਗਾ।
ਸਰਵਿਸ ਹੋਣੀ ਹੈ। ਹਾਂਜੀ
ਠੀਕ ਹੈ ਜੀ। ਇੱਕ ਤੁਸੀਂ ਸੌਫਟਵੇਅਰ ਦੱਸ ਰਹੇ ਸੀ ਕਿ ਜਿਹੜਾ ਸੌਫਟਵੇਅਰ ਇੱਕ ਅਲੱਗ ਤੋਂ ਇੰਸਟਾਲ ਕਰਵਾਉਣਾ ਪੈਂਦਾ ਜਿਹਦੇ ਵਿੱਚ ਸਾਰੀਆਂ ਫੈਸਿਲਿਟੀਆਂ ਆਉਂਦੀਆਂ ਜੀ।
ਹਾਂਜੀ। ਇਹ ਇਹ ਜਿੱਦਾਂ ਜਿਹੜਾ ਸੌਫਟਵੇਅਰ ਇੰਸਟਾਲ ਹੁੰਦਾ ਨਾ, ਉਹਦੇ ਵਿੱਚ ਤੁਹਾਨੂੰ Google Map ਮਿਲਦਾ ਆ, ਤੁਸੀਂ ਗਾਣੇ ਸੁਣ ਸਕਦੇ ਹੋ, ਤੁਹਾਡੀ ਕਿਸੇ ਦੀ ਕਾਲ ਆਉਂਦੀ ਹੈ ਤੁਹਾਨੂੰ ਉਹ ਡਿਸਪਲੇ ਕਰੇਗਾ ਇਹਦੇ ਵਿੱਚ।
ਕੋਈ ਹੋਰ ਪ੍ਰੋਬਲਮ ਆਉਂਦੀ ਹੈ ਤੁਹਾਡੇ ਫੋਨ ਦੇ ਵਿੱਚ, ਜੇ ਤੁਹਾਡੀ ਐਕਟਿਵਾ ਡਿੱਗ ਜਾਂਦੀ ਇੱਕ ਸਾਈਡ ਨੂੰ, ਆਟੋਮੈਟਿਕਲੀ ਕੱਟ ਆਫ ਹੋ ਜਾਂਦਾ ਆ। ਇਹ ਚੜ੍ਹਾਈ 'ਤੇ ਖੜ੍ਹੇ ਆ ਤੁਸੀਂ, ਇਹ ਪਿੱਛੇ ਨੂੰ ਰੁੜਦੀ ਨਹੀਂ, ਆਟੋ ਹੋਲਡ ਹੋ ਜਾਂਦਾ ਹੈ। ਕਾਫੀ featurers ਆਉਂਦੇ ਨੇ।
ਓਕੇ, ਤੇ ਇਹ ਕਿਆ ਇਹਦਾ ਫੀ- ਇਹ ਕਿੰਨੇ ਕੁ ਪੈ- ਖਰਚਾ ਇਹਦਾ ਜਿਹੜਾ ਸੌਫਟਵੇਅਰ ਇੰਸਟਾਲਮੈਂਟ ਕਰਵਾਉਣਾ?
ਇਹ ਇਹ ਸੌਫਟਵੇਅਰ ਉੱਦਾਂ ਤੁਹਾਨੂੰ ਦੱਸ ਦਿੰਦਾ, ਜਿਹਦਾ ਸਟਾਰਟਿੰਗ ਪ੍ਰਾਈਸ ਹੈਗੀ ਹੈ ਇੱਕ ਲੱਖ ਪੰਜ ਹਜ਼ਾਰ ਤੋਂ ਸ਼ੁਰੂ ਹੋ ਕੇ ਦੋ ਲੱਖ ਤੱਕ ਚਲੀ ਜਾਂਦੀ ਹੈ। ਹਾਂ
ਓਕੇ, ਤੇ ਇਸ ਤੋਂ ਇਲਾਵਾ ਤੁਸੀਂ ਇੱਕ ਸਿਕਿਉਰਿਟੀ ਪਰਪਸ ਲਈ ਦੱਸ ਰਹੇ ਸੀਗੇ ਕਿ ਸਿਕਿਉਰਿਟੀ ਵਾਈਜ਼ ਕੀ ਬਹੁਤ ਸਿਕਿਉਰ ਹੈ ਜੀ ਇਹ ਸਕੂਟਰੀ,
ਹਾਂ, ਸਿਕਿਉਰਿਟੀ ਪਰਪਸ। ਬਾਈ ਚਾਂਸ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਜਿਵੇਂ ਚੋਰੀਆਂ ਬਹੁਤ ਹੋ ਰਹੀਆਂ ਨਾ, ਤੁਹਾਡੀ ਕੋਈ ਵੀ scooter ਤੁਹਾਡੇ 'ਜੇ ਚੋਰੀ ਹੁੰਦਾ ਆ, ਇਹਦੇ ਵਿੱਚ ਨੈਵੀਗੇਸ਼ਨ ਸਿਸਟਮ ਦਿੱਤਾ ਹੋਇਆ। ਤੁਸੀਂ ਆਪਣੇ ਫੋਨ ਤੋਂ ਜੇ ਤੁਹਾਡੀ ਚੋਰੀ ਆ, ਹੁਣੇ ਚੋਰੀ ਹੋ ਗਈ, ਤੁਸੀਂ ਆਪਣੇ ਫੋਨ ਤੋਂ ਐਪ ਦੇ ਵਿੱਚੋਂ ਇਹਨੂੰ ਤੁਸੀਂ ਲੌਕ ਕਰ ਸਕਦੇ ਹੋ, ਕੋਈ ਇਹਦੀ ਮੋਟਰ ਬੰਦ ਹੋ ਜਾਏਗੀ, ਹੈ ਨਾ। ਚੋਰ ਜਿੰਨਾ ਮਰਜ਼ੀ ਇਹਨੂੰ ਸਟਾਰਟ ਕਰਨ ਦੀ ਕੋਸ਼ਿਸ਼ ਕਰਦੇ, ਨਹੀਂ ਸਟਾਰਟ ਹੋਏਗੀ ਜਦ ਤੱਕ ਤੁਹਾਡੇ ਫੋਨ 'ਚ ਓ ਟੀ ਪੀ ਨਹੀਂ ਆਉਂਦਾ ਨਾ। ਜਦੋਂ ਤੁਹਾਡਾ ਓ ਟੀ ਪੀ ਤੁਹਾਡੇ ਫੋਨ ਦੇ ਵਿੱਚ ਆਏਗਾ, ਉਹ ਇਹਦੇ ਵਿੱਚ ਤੁਸੀਂ ਭਰੋਗੇ, ਤੁਸੀਂ ਖੁਦ ਆ ਕੇ ਸਟਾਰਟ ਕਰੋਗੇ ਇਹਨੂੰ।
ਮਤਲਬ ਕਿ ਅਸੀਂ ਮੋਬਾਈਲ ਤੋਂ ਕੰਟਰੋਲ ਕਰ ਸਕਦੇ ਹਾਂ ਪੂਰਾ ਜੀ।
ਕੰਟਰੋਲ ਕਰ ਸਕਦੇ ਹੋ ਤੁਸੀਂ। ਇਹ ਉਹ ਹਿਸਾਬ ਆ ਜੀ, ਤੁਸੀਂ ਫੋਨ ਚਲਾ ਲਿਆ, scooter ਚਲਾ ਲਿਆ, ਇੱਕ ਹਿਸਾਬ ਹੈ।
ਓਕੇ, ਤਾਂ ਆਪਾਂ ਅ, ਵਿਸ਼ਾਲ ਜੀ ਯੂਨਿਟ ਦੀ ਗੱਲ ਕਰ ਲਈਏ, ਕਿਉਂਕਿ ਹੁਣ ਜਿਵੇਂ ਕਿ ਤੁਸੀਂ ਦੱਸਿਆ ਕਿ ਇਹਦੇ ਵਿੱਚ ਕਈ ਤਰ੍ਹਾਂ ਦੇ ਮੋਡ ਹੈ, ਪੰਜ ਛੇ ਤਰ੍ਹਾਂ ਦੇ ਮਾਡਲ ਹੈ, ਤਾਂ ਸੁਭਾਵਿਕ ਹੈ ਲੋਕਾਂ ਦੇ ਜ਼ਿਹਨ ਦੇ ਵਿੱਚ ਸਵਾਲ ਵੀ ਆਏਗਾ ਕਿ ਬਿਜਲੀ ਪਤਾ ਨਹੀਂ ਕਿੰਨੇ ਕੁ ਖਿੱਚਦੀ ਹੋਵੇਗੀ ਜੀ ਫਿਰ।
ਹਾਂ ਹਾਂਜੀ, ਜੇ ਇਹਨੂੰ ਫੁੱਲ ਚਾਰਜ ਕਰਨ ਵਾਸਤੇ ਇੱਕ ਯੂਨਿਟ ਲੱਗਦੀ ਹੈ, ਸਿਰਫ ਇੱਕ ਫੁੱਲ ਚਾਰਜ ਕਰਨ, ਫੁੱਲ ਚਾਰਜ ਸਾਰਿਆਂ ਲਈ।
ਮਤਲਬ ਕਿ ਫੁੱਲ ਚਾਰਜ ਕਰਨ ਲਈ ਜ- ਜਿਹੜੇ ਜਿੰਨੇ ਵੀ ਪੰਜ ਛੇ ਮਾਡਲ ਤੁਸੀਂ ਦੱਸੇ ਆ, ਸਿਰਫ ਇੱਕ ਯੂਨਿਟ ਲੱਗਦਾ ਜੀ।
ਹਾਂਜੀ, ਤੇ ਸਾਡੀ ਕੰਪਨੀ ਵੱਲੋਂ ਤੁਹਾਨੂੰ ਇੱਕ ਚਾਰਜਰ ਮਿਲਦਾ ਫ੍ਰੀ, ਜਿਹੜਾ ਤੁਹਾਨੂੰ ਲਾਈਫ ਟਾਈਮ ਫ੍ਰੀ ਚਾਰਜਿੰਗ ਕਰਕੇ ਦੇਗਾ।
ਓਕੇ ਓਕੇ
ਇਹ ਤੁਹਾਨੂੰ ਦਸ ਤੋਂ ਪੰਦਰਾਂ ਮਿੰਟ ਦੇ ਵਿੱਚ ਅੱਸੀ ਪਰਸੈਂਟ ਚਾਰਜ ਕਰ ਦਿੰਦੀ ਹੈ।
ਓਕੇ ਜੀ, ਫੁੱਲ ਕਿੰਨੇ ਕੁ ਟਾਈਮ ਦੇ ਵਿੱਚ ਫੁੱਲ ਚਾਰਜ ਹੋ ਜਾਂਦੀ ਜੀ?
ਇਸ ਜਿਹੜਾ ਬਾਹਰ ਗ੍ਰਿਡ ਚਾਰਜਰ ਕਹਿੰਦੇ ਇਹਨੂੰ, ਗ੍ਰਿਡ ਚਾਰਜਰ ਨੇ ਸਿਰਫ ਅੱਸੀ ਪਰਸੈਂਟ ਚਾਰਜ ਕਰਨੀ ਹੈ, ਸੌ ਨਹੀਂ ਕਰਕੇ ਦੇਗੀ ਤੁਹਾਨੂੰ ਇਹ।
ਜੀ ਓਕੇ ਜੀ, ਸੌ ਪਰਸੈਂਟ ਕਰਨਾ ਹੋਵੇ ਕਰ ਸਕਦੇ ਕਿ ਨਹੀਂ ਜੀ ਫਿਰ?
ਸੌ ਪਰਸੈਂਟ ਕਰ ਸਕਦੇ। ਜਿੱਦਾਂ ਇਹਦੇ ਵਿੱਚ ਆਪਣਾ ਚਾਰਜਰ ਆਉਂਦਾ ਜੀ, ਇਹ ਇਹਦਾ ਚਾਰਜਰ ਹੈ, ਹਨਾ।
ਜੀ। ਓਕੇ ਜੀ।
ਇਹ ਚਾਰਜਰ ਤੁਹਾਡੇ ਘਰੇ ਲੱਗ ਜਾਏਗਾ, ਉਹਦੇ ਵਿੱਚ ਜਾ ਕੇ ਤੁਸੀਂ ਘਰੇ ਫੁੱਲ ਚਾਰਜ ਵੀ ਕਰ ਸਕਦੇ ਹੋ।
ਓਕੇ
ਜਿਹੜੀ ਘਰੇ ਇਹ ਚਾਰਜਰ ਨਾਲ ਤੁਹਾਡੀ ਘੱਟੋ ਘੱਟ ਤਿੰਨ ਤੋਂ ਚਾਰ ਘੰਟੇ ਦੇ ਵਿੱਚ ਫੁੱਲ ਚਾਰਜ ਹੋਏਗੀ।
ਓਕੇ ਓਕੇ, ਜੇਕਰ ਆਪਾਂ ਹੁਣ ਜੇ ਵਿਸ਼ਾਲ ਜੀ, ਜੇਕਰ ਆਪਾਂ ਹਿਲੀ ਏਰੀਏ ਦੀ ਗੱਲ ਕਰ ਲਈਏ, ਪਹਾੜੀ ਏਰੀਏ ਦੀ ਗੱਲ ਕਰ ਲਈਏ, ਤਾਂ ਉਹਦੇ ਵਿੱਚ ਕਾਮਯਾਬ ਹੈ ਜੀ scooter, ਉਹ 'ਚ ਕੋਈ ਦਿੱਕਤ ਪਰੇਸ਼ਾਨੀ ਫਿਰ?
ਮੈਂ ਕਹਿੰਦਾ ਪੂਰੀ ਕਾਮਯਾਬ ਹੈ। ਤੁਸੀਂ ਦੋ ਪਰਸਨ ਟਰੈਵਲ ਕਰਕੇ ਜਾ ਰਹੇ ਹੋ ਨਾ, ਨੱਬੇ ਕਿਲੋਮੀਟਰ ਪਰ ਆਰ ਦੀ ਸਪੀਡ ਹੈ, ਕਿਤੇ ਨਹੀਂ ਦੱਬੇਗੀ ਇਹ। ਤੁਸੀਂ ਘੱਟੋ ਘੱਟ ਇੱਕ ਕੁਇੰਟਲ ਦਸ ਕਿਲੋ ਭਾਰ ਮੂਹਰੇ ਰੱਖ ਕੇ ਵੀ ਲੈ ਕੇ ਜਾ ਸਕਦੇ ਹੋ, ਇੰਨੀ ਮਜ਼ਬੂਤੀ ਹੈ ਇਹਦੀ।
ਓਕੇ, ਜੇਕਰ ਆਪਾਂ ਇਹਦੀ ਸਪੇਸ ਦੀ ਗੱਲ ਕਰ ਲਈਏ, ਡਿੱਗੀ ਦੀ ਗੱਲ ਕਰ ਲਈਏ, ਤਾਂ ਸਪੇਸ ਹੈ ਜੀ ਫਿਰ?
ਸਪੇਸ ਇਹਦੇ ਵਿੱਚ ਛੱਤੀ ਲੀਟਰ ਦੀ ਡਿੱਗੀ ਆਉਂਦੀ ਹੈ ਜੀ।
ਓਕੇ
ਹਾਂਜੀ, ਤੁਸੀਂ ਮੈਂ ਕਹਿੰਦਾ ਆਪਣਾ ਸਾਰੇ ਘਰ ਦਾ ਰਾਸ਼ਨ, ਸਬਜ਼ੀਆਂ ਜੋ ਲੈ ਕੇ ਜਾਣਾ, ਆਰਾਮ ਨਾਲ ਲੈ ਕੇ ਜਾ ਸਕਦੇ ਹੋ। ਇੰਡੀਆ ਦੀ ਸਾਰਿਆਂ ਨਾਲੋਂ ਵੱਡੀ ਸੀਟ ਆਉਂਦੀ ਹੈ ਇਹਨੂੰ, ਹਾਲੇ ਕਿਸੇ ਵੀ scooter ਜਾਂ ਸਕੂਟੀ ਦੇ ਵਿੱਚ ਕਿਸੇ 'ਚ ਵੀ ਨਹੀਂ ਆਉਂਦੀ ਹੈਗੀ।
ਓਕੇ, ਜੇ ਹੁਣ festival ਸੀਜ਼ਨ ਚੱਲ ਰਿਹਾ, ਦੀਵਾਲੀ ਦਾ ਤਿਉਹਾਰ ਆਉਣ ਵਾਲਾ ਹੈ, ਮੋਸਟਲੀ ਜਾਂ ਤਾਂ ਇਲੈਕਟ੍ਰੋਨਿਕਸ ਦੇ ਰਿਗਾਰਡਿੰਗ ਜਾਂ ਇਸ ਤਰ੍ਹਾਂ ਦੇ ਜਿਹੜੇ ਵਹੀਕਲਸ ਵਗੈਰਾ ਲੋਕ ਖਰੀਦਦੇ ਨੇ, ਤਾਂ ਦੀਵਾਲੀ ਆਫਰ ਕੀ ਚੱਲ ਰਿਹਾ ਜੀ ਫਿਰ?
ਦੀਵਾਲੀ ਆਫਰ, ਅਸੀਂ ਸਕੂਟਰੀ ਦੇ scooter ਦੇ ਨਾਲ ਆਪਣੇ ਇੱਕ ਹੈਲਮਟ ਫ੍ਰੀ ਦੇ ਰਹੇ ਹਾਂ customer ਨੂੰ, ਨਾਲੇ ਉਹਦੇ ਸੇਫਟੀ ਹੋ ਜਾਂਦੀ ਹੈ ਅਤੇ ਨਾਲੇ ਤੁਸੀਂ ਉਹਦੇ ਵਿੱਚ ਦੋ ਤਰ੍ਹਾਂ ਦੇ ਹੈਲਮਟ ਆਉਂਦੇ ਸਾਡੇ ਕੋਲੇ। ਇੱਕ ਨੋਰਮਲ ਹੈਲਮਟ ਆਉਂਦਾ, ਜੇ ਜਿਹੜਾ ਅਸੀਂ ਹੈਲਮਟ ਦੇਣਾ ਉਹ ਨੋਰਮਲ ਦੇਵਾਂਗੇ, ਅਲੱਗ ਤੋਂ ਪਰਚੇਸ ਕਰਨਾ ਚਾਹੁੰਦੇ ਹੋ ਉਹ ਪੰਜ ਹਜ਼ਾਰ ਦਾ ਹੈਲਮਟ, ਉਹਦੇ ਵਿੱਚ ਤੁਸੀਂ ਕਾਲਿੰਗ ਆਪਣੇ ਮੋਬਾਈਲ ਕਨੈਕਟ ਕਰ ਸਕਦੇ, ਤੁਸੀਂ ਗਾਣੇ ਵੀ ਸੁਣ ਸਕਦੇ ਹੋ, ਕਾਲਿੰਗ ਕਾਲ ਵੀ ਅਟੈਂਡ ਕਰ ਸਕਦੇ ਹੋ, ਸਾਰਾ ਕੁਛ ਹੋ ਜਾਏਗਾ। ਸਰ, ਸਾਡੀ ਕੰਪਨੀ ਤੁਹਾਨੂੰ ਅੱਠ ਸਾਲ ਦੀ warranty ਪ੍ਰੋਵਾਈਡ ਕਰੇਗੀ, ਜਿਹਦੇ ਵਿੱਚ ਤੁਹਾਡੀ ਜੇ ਅੱਠ ਸਾਲਾਂ ਦੇ ਵਿੱਚ battery ਖਰਾਬ ਹੁੰਦੀ ਹੈ ਨਾ, ਤਾਂ ਤੁਹਾਨੂੰ ਰਿਪਲੇਸ ਕਰਕੇ ਦਿੱਤੀ ਜਾਵੇਗੀ।
ਕੋਈ ਉਹਦੀ ਰਿਪੇਅਰ ਨਹੀਂ ਕਰਾਂਗੇ ਅਸੀਂ, ਰਿਪਲੇਸ ਕਰਕੇ ਨਵੀਂ battery ਦੇਵਾਂਗੇ ਤੁਹਾਨੂੰ।
ਸੋ ਕੀ ਫਿਰ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ ਜਿਹੜੇ ਇਸ ਵੀਡੀਓ ਨੂੰ ਦੇਖ ਰਹੇ ਨੇ ਜੀ?
ਮੈਂ ਤਾਂ ਇਹੀ ਕਹਿ ਰਿਹਾ ਜੀ ਸਾਰਿਆਂ ਨੂੰ, ਹੁੰਮ ਹੁਮਾ ਕੇ ਪਹੁੰਚਣ ਸਾਰੇ, ਦੀਵਾਲੀ ਦਾ ਤਿਉਹਾਰ ਆ, ਆਪਣੇ ਘਰੇ ਸੋਚੋ ਨਾ ਜ਼ਿਆਦਾ, ਅੱਜ ਹੀ ਐਥਰ ਲੈ ਕੇ ਜਾਓ।
ਇਹ ਜੀ ਐਡਰੈਸ ਵੀ ਇੱਕ ਵਾਰ ਜਿਹੜਾ public ਨੂੰ ਜ਼ਰੂਰ ਦੱਸ ਦਿਓ, ਕਿੱਥੇ ਕੁ showroom ਹੈ ਤੁਹਾਡਾ ਜੀ?
ਜੀ ਇਹਦਾ ਐਡਰੈਸ, ਜੇ ਤੁਸੀਂ ਹੁਸ਼ਿਆਰਪੁਰ ਵੱਲੋਂ ਆਉਂਦੇ ਆ, ਕਲੱਬ ਵਨ ਜਿਮ ਤੋਂ ਸੌ ਮੀਟਰ ਦੂਰ, ਸ਼ਾਪ ਨੰਬਰ ਦੋ, ਪਿੱਪਲਾਂ ਵਾਲਾ, ਜਲੰਧਰ ਰੋਡ ਦੇ ਉੱਤੇ।
ਇਹ ਜੀ ਇਹ ਆਖਰੀ ਸਵਾਲ ਹੈ ਜੀ, ਕਿਸੇ ਨੇ ਕਿਸ਼ਤਾਂ ਤੇ ਲੈਣੀ ਹੋਵੇ, ਈ ਐਮ I ਵਗੈਰਾ ਕਰਨੀ ਹੋਵੇ ਤਾਂ ਅਵੇਲੇਬਲ ਹੈ ਫੈਸਿਲਿਟੀ ਉਹ ਵੀ?
ਸਾਰਾ ਸਾਰਾ ਫਾਈਨਾਂਸ ਫੈਸਿਲਿਟੀ ਅਵੇਲੇਬਲ ਨੇ। ਤੁਸੀਂ ਸਰਕਾਰੀ ਬੈਂਕ ਚੋਂ ਵੀ ਕਰਵਾ ਦਿਆਂਗੇ ਅਸੀਂ, ਪ੍ਰਾਈਵੇਟ ਫਾਈਨਾਂਸ ਵੀ ਕਰਵਾ ਦਿਆਂਗੇ, ਫੁੱਲੀ ਫਾਈਨਾਂਸ ਵੀ ਕਰਵਾ ਦਿਆਂਗੇ ਆਪਾਂ।